11 ਫਰਵਰੀ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਸਵੇਰ ਵੇਲੇ ਤਕਰੀਬਨ ਪੰਜਾਬ ਦਾ ਮੌਸਮ ਸਾਫ਼ ਹੈ ਤੇ ਧੁੱਪ ਸਾਰੇ ਹੀ ਖੇਤਰਾਂ ਦੇ ਵਿੱਚ ਨਿਕਲੀ ਹੋਈ ਹੈ। ਬੱਦਲ ਅੱਜ ਨਾ ਮਾਤਰ ਜਿਹੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਆਸਮਾਨ ਦੇ ਵਿੱਚ ਹਵਾ ਦੇ ਵਿੱਚ ਕੱਲ੍ਹ ਨਾਲੋਂ ਅੱਜ ਰਵਾਨਗੀ ਦੇਖਣ ਨੂੰ ਮਿਲ ਰਹੀ ਹੈ ਤੇ ਮੌਸਮ ਸਾਰਾ ਦਿਨ ਇਸੇ ਤਰ੍ਹਾਂ ਹੀ ਰਹੇਗਾ। ਸਵੇਰ ਦਾ ਟੈਂਪਰੇਚਰ 8-9 ਡਿਗਰੀ ਦੇ ਆਸ-ਪਾਸ ਲਗਾਤਾਰ ਬਣਿਆ ਹੋਇਆ ਹੈ ਤੇ ਦਿਨ ਦਾ ਟੈਂਪਰੇਚਰ 25-26 ਡਿਗਰੀ ਦੇ ਆਸ-ਪਾਸ ਲਗਾਤਾਰ ਬਣਿਆ ਹੋਇਆ ਹੈ। ਅੱਜ ਇੱਕ ਹਲਕਾ ਜਿਹਾ ਸਿਸਟਮ ਜਾਂ ਕਹਿ ਲਈਏ ਕਿ ਬੱਦਲਵਾਈ ਪਹਾੜਾਂ ਦੇ ਉੱਪਰੋਂ ਦੀ ਗੁਜ਼ਰੇਗੀ। ਜੇਕਰ ਉਹ ਸਿਸਟਮ ਥੋੜ੍ਹਾ ਜਿਹਾ ਥੱਲੇ ਨੂੰ ਹੁੰਦਾ ਹੈ ਤਾਂ ਪੰਜਾਬ ਦੇ ਉਹ ਇਲਾਕੇ ਜੋ ਜੰਮੂ ਅਤੇ ਹਿਮਾਚਲ ਦੇ ਨਾਲ ਲੱਗਦੇ ਹਨ, ਉਹਨਾਂ ਵਿੱਚ ਅੱਜ ਦੇਰ ਸ਼ਾਮ ਜਾਂ ਰਾਤ ਹਲਕੀ ਕਿਣਮਿਣ ਜਾਂ ਕਹਿ ਲਈਏ ਕਿ ਮਾੜਾ ਮੋਟਾ ਛਿੱਟ ਛਰਾਟਾ ਹੋਣ ਦੀ ਸੰਭਾਵਨਾ ਰਹੇਗੀ। ਬਾਕੀ ਖੇਤਰਾਂ ਦੇ ਵਿੱਚ ਮੌਸਮ ਦੇ ਵਿੱਚ ਕੁਝ ਬਦਲਾਵ ਨਹੀਂ ਹੋਵੇਗਾ, ਸਾਫ਼ ਰਹੇਗਾ, ਧੁੱਪ ਵਾਲਾ ਰਹੇਗਾ। ਦੇਰ ਸ਼ਾਮ ਕਿਤੇ ਨਾ ਕਿਤੇ ਹਲਕੀ ਬੂੰਦਾਬਾਂਦੀ ਹੋ ਸਕਦੀ ਆ। ਪਹਾੜਾਂ ਦੇ ਵਿੱਚ ਹਲਕਾ ਮੀਂਹ ਦੇਖਣ ਨੂੰ ਮਿਲ ਸਕਦਾ, ਖਾਸ ਕਰਕੇ ਹਿਮਾਚਲ ਅਤੇ ਜੰਮੂ ਦੇ ਇਲਾਕਿਆਂ ਦੇ ਵਿੱਚ ਅਤੇ ਉਚੇਰੀ ਪਹਾੜੀ ਇਲਾਕਿਆਂ ਵਿੱਚ ਬਰਫ਼ਬਾਰੀ ਦਾ ਦੌਰ ਹੋ ਸਕਦਾ ਹੈ। ਹਰਿਆਣਾ ਅਤੇ ਰਾਜਸਥਾਨ ਦੇ ਵਿੱਚ ਮੌਸਮ ਲਗਾਤਾਰ ਸਾਫ਼ ਬਣਿਆ ਹੋਇਆ ਹੈ, ਪੰਜਾਬ ਵਾਂਗੂ ਉਹਨਾਂ ਵਿੱਚ ਇਸੇ ਤਰ੍ਹਾਂ ਹੀ ਰਹੇਗਾ।